ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਤੇ ਆਉਂਦੇ ਨੇ ਤੇ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਨੂੰ ਵਾਚ ਕਰਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਸ ਇੱਕ ਦੋ ਦਿਨ ਦੇ ਵਿੱਚ ਮੈਂ ਤੁਹਾਨੂੰ ਇੱਕ ਗੁੱਡ ਨਿਊਜ਼ ਦਊਂਗੀ ਜਿਹੜੀ ਕਿ ਤੁਹਾਡੀ ਬਦੌਲਤ ਹੀ ਮਿਲੀ ਆਪਾਂ ਨੂੰ। ਤੇ ਬਸ ਕੱਲ੍ਹ ਨੂੰ ਜਾਂ ਪਰਸੋਂ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਦੱਸ ਦੂੰਗੀ, ਹੈ ਨਾ। ਤੇ ਬਸ ਜੀ ਕੰਮ ਕਾਰ ਚੱਲੀ ਜਾ ਰਹੇ ਨੇ ਤੇ ਦਿਨ ਖੜਦਾ ਨਹੀਂਗਾ, ਢਲਣੇ ਵਾਲਾ ਬਸ। ਤੇ ਬੱਚੇ ਵੀ ਆ ਗਏ ਸਕੂਲੋਂ ਬਾਅਦ 'ਚ। ਮੈਂ ਲੱਗੀ ਅੱਧੇ ਕੁ ਕੱਪੜੇ ਧੋਤੇ ਗਏ, ਅੱਧੇ ਕੁ ਰਹਿੰਦੇ ਨੇ। ਤੇ ਹੁਣ ਜਸਕਰਨ ਕਹਿੰਦਾ ਮੰਮੀ ਵੀ ਕੁਛ ਖਾਣ ਨੂੰ ਬਣਾ ਕੇ ਦੇ ਦੇ। ਤੇ ਕੱਲ੍ਹ ਨਾ ਇਹ ਲੈ ਕੇ ਆਏ ਸੀਗੇ ਪੌਪਕੌਰਨ ਵਾਲੇ, ਕੱਲ੍ਹ ਲੈ ਕੇ ਆਂਦੇ ਤੇ ਮੈਂ ਨਾ ਉੱਥੇ ਬੈਠੀ ਨੇ, ਬਾਅਦ ਚ ਜਦ ਸਮਾਨ ਚੱਕਣ ਲੱਗੀ ਮੰਜੇ ਤੋਂ, ਉਹਦੇ ਬੈਗ 'ਚ ਪਾ ਤੇ। ਮੈਂ ਕਿਹਾ ਚੱਲ ਜੋ ਉੱਤੇ ਜਾ ਕੇ ਕੱਢ ਲੂੰਗੀ, ਉਹ ਕੱਢਣੇ ਭੁੱਲ ਗਈ ਤੇ ਏਦਾਂ ਹੀ ਘੁੰਮੇ ਆਏ ਉਹਦੇ ਸਕੂਲ 'ਚ, ਉਹਦੇ ਬੈਗ 'ਚ ਘੁੰਮਦੇ ਫਿਰਦੇ ਨੇ। ਹੁਣ ਆ ਕੇ ਫਿਰ ਯਾਦ ਆਏ ਵੀ ਉਹਦੇ ਬੈਗ 'ਚ ਪੌਪਕੌਰਨ ਨੇ, ਵੀ ਬਣਾ ਲਈਏ। ਤਾਂ ਹੁਣ ਉਹਨੇ ਕੱਢ ਕੇ ਦਿੱਤੇ ਨੇ, ਕਹਿੰਦਾ ਮੰਮੀ ਬੈਗ 'ਚ ਫਿਰਦੇ ਨੇ। ਮੈਂ ਕਿਹਾ ਚੱਲ ਹੁਣ ਬਣਾ ਦਿੰਦੀ ਆ ਵੀ ਖਾ ਲਈ ਹਨਾ, ਚਾਹ ਦੇ ਨਾਲ ਖਾ ਲੈਣਗੇ। ਮੈਂ ਕੁੱਕਰ ਦੇ ਵਿੱਚ ਬਣਾ ਦੇਣੇ ਨੇ, ਫਿਰ ਨਾ ਆਪਾਂ ਨੇ ਸਬਜ਼ੀ ਬਣਾਉਣੀ ਆ। ਮੈਂ ਕਿਹਾ ਵੀ ਚੱਲ ਫਿਰ ਬਾਅਦ ਚ ਇਹਦੇ ਵਿੱਚ ਤੜਕਾ ਲਾ ਲੂੰਗੀ, ਘਿਓ ਵਾਲਾ ਤਾਂ ਹੋ ਹੀ ਜਾਣਾ ਇਹਨੇ ਹੁਣ ਹਨਾ, ਗੈਸ ਤੇ ਤੜਕਾ ਲਾ ਲਾਂਗੇ ਸਬਜ਼ੀ ਨੂੰ। ਸਬਜ਼ੀ ਬਣਾਵਾਂਗੀ ਜੀ ਅੱਜ ਸੋਇਆਬੀਨ ਦੀਆਂ ਬੜੀਆਂ ਤੇ ਆਲੂ, ਦੋ ਚੀਜ਼ਾਂ। ਤੇ ਬਸ ਉਹਦੀ ਵੀ ਤਿਆਰੀ ਕਰਦੀ ਹਾਂ ਨਾਲ। ਪਹਿਲਾਂ ਆਪਾਂ ਪੌਪਕੌਰਨ ਬਣਾ ਦਈਏ ਇਹਨਾਂ ਨੂੰ, ਥੋੜਾ ਜਿਹਾ ਨੂਣ ਪਾ ਕੇ ਕਰਾਰੇ ਜੇ ਕਾਫੀ ਬਣ ਜਾਂਦੇ ਨੇ। ਜਿਹੜੇ ਆਪਾਂ ਖੁੱਲੇ ਦਾਣੇ ਲੈ ਕੇ ਆਉਂਦੇ ਆ ਨਾ, ਇਹਨਾਂ ਖਾਸੇ ਬਣ ਜਾਂਦੇ ਨੇ। ਵਧੀਆ ਲੱਗਦੇ ਨੇ ਖਾਣ ਨੂੰ। ਤੇ ਹੁਣ ਸਾਨੂੰ ਆ ਗਿਆ ਜੀ ਦੋ ਤਿੰਨ ਜਗ੍ਹਾ ਪ੍ਰੋਗਰਾਮ ਜਾਣ ਦਾ, ਹਨਾ। ਇੱਕ ਦਿਨ ਮਤਲਬ ਦੋ ਜਗ੍ਹਾ ਏ ਤੇ ਇੱਕ ਕੱਲ੍ਹ ਨੂੰ ਆ। ਹੁਣ ਦੇਖਦੇ ਆ, ਮੈਨੂੰ ਤਾਂ ਜਾਣਾ ਬਹੁਤ ਔਖਾ ਲੱਗਦਾ ਏ, ਕੋਈ ਕੰਮ ਛੱਡ ਕੇ ਜਾਣਾ, ਹਨਾ। ਪਹਿਲਾਂ ਕੋਈ ਪ੍ਰੋਗਰਾਮ ਨਹੀਂ ਆਇਆ, ਹੁਣ ਇਕੱਠੇ ਹੀ ਆ ਗਏ ਜਦੋਂ ਆਏ ਤਿੰਨ। ਦੇਖਦੇ ਆ, ਕੱਲ੍ਹ ਨੂੰ ਤਾਂ ਸਹਿਜਪ੍ਰੀਤ ਨੂੰ ਹੀ ਭੇਜੂੰਗੀ, ਪਰਸੋਂ ਨੂੰ ਮੈਂ ਜਾ ਆਉਂਗੀ।
ਫਿਰ ਮੈਂ ਸਹਿਜ ਨੂੰ ਵੀ ਛੁੱਟੀਆਂ ਕਰਾ ਸਕਦੀ ਹੈਗੀ ਹੁਣ। ਕੱਲ੍ਹ ਨੂੰ ਛੁੱਟੀ ਕਰਾ ਕੇ ਚੱਲ ਕੱਲ੍ਹ ਨੂੰ ਜਾ ਆਊਗਾ ਉਹ। ਪਰਸੋਂ ਨੂੰ ਮੈਂ ਤੇ ਜਸਕਰਨ ਜਾ ਆਵਾਂਗੇ ਜਿੱਥੇ ਜਾਣਾ। ਉਹ ਤੁਹਾਨੂੰ ਦੱਸਾਂਗੇ ਬਲੌਗ ਦੇ ਵਿੱਚ ਕਿੱਥੇ ਜਾਣਾ ਆਪਾਂ ਨੇ। ਬਸ 2 ਮਿੰਟ ਲੱਗਦੇ ਨੇ ਬਣਨ ਨੂੰ, ਬਣ ਜਾਣੇ ਨੇ। ਤੇ ਨਾਲ ਦੀ ਨਾਲ ਆਪਾਂ ਸਬਜ਼ੀ ਦੀ ਤਿਆਰੀ ਵੀ ਕਰ ਲਈਏ, ਛਿੱਲ ਲਈਏ ਗੱਠਾ ਲਸਣ। ਹੁਣ ਤੋਂ ਟਾਈਮ ਨਹੀਂ, ਤੁਹਾਨੂੰ ਪਤਾ ਹੀ ਆ ਹਨਾ, ਟਾਈਮ ਕਿੱਥੇ ਖੜਦਾ, ਭੱਜਿਆ ਜਾਂਦਾ ਟਾਈਮ। ਵੈਸੇ ਤਾਂ ਇਕੱਲੇ ਸੋਇਆਬੀਨ ਦੀ ਹੈ ਨਾ ਵਧੀਆ ਬਣ ਜਾਂਦੀ ਹੈ ਸਬਜ਼ੀ, ਉਹ ਵੀ ਵਧੀਆ ਲੱਗਦੀ ਹੈ ਇਕੱਲੇ ਦੀ ਵੀ। ਫਿਰ ਮੈਂ ਕਿਹਾ ਚੱਲ ਆਲੂ ਵੀ ਪਾ ਲੈਂਦੇ ਵਿੱਚ ਇੱਕ ਅੱਧਾ। ਤੁਹਾਨੂੰ ਪਤਾ ਹੀ ਹੈ ਬੱਚਿਆਂ ਦੇ ਫੇਵਰਟ ਨੇ ਆਲੂ। ਵੈਸੇ ਤਾਂ ਉਹ ਸੋਇਆਬੀਨ ਵੀ ਖਾ ਲੈਂਦੇ ਨੇ ਖੁਸ਼ ਹੋ ਕੇ। ਚੱਲ ਆਲੂ ਨਾਲ ਆਏ ਆ ਵੀ ਦੋ ਡੰਗ ਸਰਜੂ ਆਪਣਾ ਹਨਾ। ਸਵੇਰੇ ਵੀ ਕਿੱਥੇ ਸਾਜਰੇ ਬਣਦੀ ਹੈ, ਸਕੂਲ ਜਾਣਾ ਹੁੰਦਾ ਫਿਰ। ਚਲੋ ਹੁਣ ਤੇ ਸਵੇਰ ਦਾ ਸਰ ਜੂਗਾ ਆਪਣਾ, ਦੋ ਡੰਗ ਦੀ ਬਣਾ ਲਾਂਗੇ।
ਮੰਗੇ ਪੌਪਕਾਰਨ।
ਚਲੋ ਚਲੋ।
ਹੈਲੋ।
ਜਦ ਕੀ ਲੈਣਾ ਹੁੰਦਾ?
ਕੁਛ ਨਹੀਂ, ਬਿਲਕੁਲ ਕਰਨਾ।
ਮੈਂ ਹੁਣ ਆਹੀ ਖਾ ਲਈ, ਬਣ ਕੇ ਬਸ 2 ਮਿੰਟ ਲੱਗਣੇ ਨੇ, ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਲਓ ਜੀ, ਪੌਪਕੌਰਨ ਤਾਂ ਆਪਣੇ ਬਣ ਗਏ, ਹੋਰੇ ਕੰਮ ਹੋ ਗਿਆ ਸੀਗਾ। ਉਹ ਬਾਅਦ ਚ ਮੈਂ ਖਿਆਲ ਕਰਿਆ, ਇੰਨਾ ਸ਼ੁਕਰ ਇੱਥੇ ਹੀ ਖੜੀ ਸੀਗੀ, ਗਈ ਨਹੀਂ ਛੱਡ ਕੇ। ਜੇ ਮੈਂ ਕੱਪੜੇ ਹਨਾ, ਇੰਨਾ ਸ਼ੁਕਰ ਹੈ ਨਾ ਮੈਂ ਇੱਥੇ ਖੜੀ ਸੀਗੀ, ਗਈ ਨਹੀਂ ਕੁੱਕਰ ਛੱਡ ਕੇ। ਉਹ ਪਤਾ ਕੀ ਹੋਇਆ, ਜਦ ਮੈਂ ਪੌਪਕੌਰਨ ਪਾਤੇ ਸੀਟੀ ਕੱਢਣੀ ਭੁੱਲੇ ਗਈ ਸੀਗੀ। ਉਹ ਤਾਂ ਹਲੇ ਇੱਥੇ ਮੈਂ ਕੋਲੇ ਹਨਾ ਪਿਆਜ਼ ਵਗੈਰਾ ਛਿੱਲਣ ਲੱਗ ਗਈ, ਤਾਂ ਕਰਕੇ ਜਦੋਂ ਸੁਰ ਸੁਰ ਜੀ ਹੋਈ ਮੈਨੂੰ ਪਤਾ, ਫਿਰ ਪਤਾ ਲੱਗਿਆ ਵੀ ਸੀਟੀ ਤਾਂ ਕੱਢੀ ਨਹੀਂ ਗਈ ਇਹਦੀ, ਤੇ ਸੀਟੀ ਕੱਢਣੀ ਭੁੱਲ ਗਈ ਸੀਗੀ ਹਨਾ। ਬਾਅਦ 'ਚ ਯਾਦ ਆਇਆ ਉਹ, ਫਿਰ ਹੁਣ ਸੀਟੀ ਕੱਢੀ ਆ। ਸੀਟੀ ਕੱਢੀ ਤੋਂ ਬਾਅਦ ਬਣ ਗਏ ਜੀ ਪੌਪਕੌਰਨ ਤਾਂ ਆਪਣੇ। ਫਿਰ ਦੇਖ ਲਓ ਜੇ ਸੀਟੀ ਲੱਗੀ ਹੋ ਰਹਿ ਜਾਂਦੀ ਕੀ ਹਾਲ ਹੋਣਾ ਤਾ, ਪਤਾ ਨਹੀਂ ਪਟਾਕਾ ਹੀ ਪੈ ਜਾਂਦਾ ਕੁੱਕਰ ਦਾ। ਇਹਦੇ ਵਿੱਚ ਕਿਹੜਾ ਪਾਣੀ ਵਗੈਰਾ ਸੀਗਾ, ਦਿਮਾਗ ਚੋਂ ਹੀ ਨਿਕਲ ਗਿਆ ਵੀ ਇਹਦੇ ਉਹ ਵੀ ਹੋਣਾ। ਕੀ ਕਰੀਏ, ਦਿਮਾਗ ਕਿਹੜਾ ਇੱਕ ਪਾਸੇ ਆ, ਕਈ ਪਾਸੇ ਆ। ਸਾਰੇ ਪਾ ਲਾ, ਠੰਡੇ ਹੋ ਜਾਣੇ ਨੇ।
ਕੀ ਲਿਆ ਲੇਟ ਆਉਂਦਾ ਰਹਿੰਦੀ ਮੈਂ।
ਸਹਿਜਪ੍ਰੀਤ ਆ ਗਿਆ?
ਕੀ
ਆ ਗਿਆ ਸਹਿਜ ਕਿ ਨਹੀਂ ਹਲੇ?
ਕੀ
ਸਹਿਜ ਆ ਗਿਆ ਕਿ ਨਹੀਂ?
ਪਤਾ ਨਹੀਂ, ਤਿੰਨ ਇੱਕ ਹੀ ਹੋ ਗਿਆ, ਮੈਂ ਜਾਣਾ ਤੇ ਭੈਣ।
3:21 ਹੋ ਗਏ, ਆਉਣੇ ਵਾਲੇ ਹੀ ਆ।
ਹੋਰ।
ਠੰਡੇ ਹੋ ਜਾਣੇ ਮੈਂ ਕਿਹਾ ਜਾਨੂੰ, ਤੱਤੇ ਤੱਤੇ ਵਧੀਆ ਲੱਗਦੇ ਆ।
ਚਲੋ ਬਾਅਦ ਚ ਹੁਣ ਇਹੀ ਕੁੱਕਰ 'ਚ ਮੈਂ ਤੜਕਾ ਲਾ ਲੂੰਗੀ। ਆਹ ਤਾਂ ਹੋ ਜਾਣਾ ਤਾਂ ਕੰਮ ਜਿਹਾ। ਸੀਟੀ ਬਾਅਦ 'ਚ ਕੱਢੀ ਫਿਰ। ਚਲੋ ਕੋਈ ਗੱਲ ਨਹੀਂ, ਬਚਾਅ ਹੋ ਗਿਆ। ਲਓ ਜੀ, ਪੌਪਕੌਰਨ ਬਣ ਗਏ। ਹੁਣ ਜਸਕਰਨ ਨੂੰ ਦੇ ਦਿੰਦੇ ਆ, ਬਾਕੀ ਸਹਿਜਪ੍ਰੀਤ ਦੇ ਰੱਖ ਦਿੰਦੇ ਆ ਸੁੱਚੇ ਕੱਢ ਕੇ ਇੱਕ ਪਾਸੇ, ਉਹ ਫਿਰ ਆ ਕੇ ਖਾ ਲੂਗਾ ਆਪਦੇ। ਇਹ 'ਚ ਕੱਢ ਦਿੰਦੇ ਆ, ਠੰਡੇ ਹੋ ਜਾਣੇ ਨੇ। ਪਾਪਾ ਕਿੱਥੇ ਆ? ਜਸਕਰਨ, ਤੇਰਾ ਪਾਪਾ ਹੈਗਾ ਇੱਥੇ?
ਕੀ?
ਪਾਪਾ ਹੈਗਾ ਤੇਰਾ?
ਲਓ ਜੀ, ਇੱਥੇ ਬੱਚਿਆਂ ਨੂੰ ਚਾਹ ਪਾਣੀ ਪਿਲਾਉਣ ਤੋਂ ਬਾਅਦ, ਉਸ ਤੋਂ ਬਾਅਦ ਫਿਰ ਕੋਈ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਜੀ ਫਿਰ ਪਸ਼ੂਆਂ ਦਾ ਕੰਮ ਹੋ ਗਿਆ ਸੀਗਾ। ਮੈਂ ਪਸ਼ੂਆਂ 'ਚ ਚਲੇ ਗਈ ਸੀ। ਫਿਰ ਸਾਰੇ ਕੰਮ ਨਿਬੇੜ ਕੇ ਥੱਲੇ ਪਸ਼ੂਆਂ ਦਾ, ਉਹਨਾਂ ਨੂੰ ਪੱਠੇ ਪਾ ਕੇ, ਧਾਰਾਂ ਚੋ ਕੇ, ਦੁੱਧ ਪਾ ਕੇ, ਉਸ ਤੋਂ ਬਾਅਦ ਹੀ ਫਿਰ ਆਈ ਸੀਗੀ ਰਸੋਈ 'ਚ। ਫਿਰ ਮੈਂ ਲੱਗੀ ਸੀਗੀ ਇੱਥੇ ਤੜਕਾ ਲਾਉਣ। ਤੜਕਾ ਆਪਾਂ ਗੈਸ 'ਤੇ ਲਾ ਦਾਂਗੇ ਅਤੇ ਰੋਟੀ ਆਪਾਂ ਬਾਹਰ ਪਕਾਵਾਂਗੇ। ਤੜਕਾ ਮੇਰਾ ਭੁੱਜ ਗਿਆ ਸੀਗਾ। ਬਸ ਹੁਣ ਇਹਦੇ ਵਿੱਚ ਸਿੰਪਲ ਜਿਹੇ ਮਸਾਲੇ ਪਾ ਦਾਂਗੇ, ਉਹੀ ਤਿੰਨ, ਨੂਣ ਅਤੇ ਹਲਦੀ ਅਤੇ ਧਨੀਆ ਪਾਊਡਰ। ਹਰੀਆਂ ਮਿਰਚਾਂ ਆਪਾਂ ਨੇ ਵਿੱਚੇ ਗ੍ਰਾਇੰਡ ਕਰ ਲਈਆਂ ਸੀਗੀਆਂ ਲਸਣ ਪਿਆਜ਼ ਦੇ, ਅਤੇ ਲਾਲ ਮਿਰਚ ਆਪਾਂ ਤੁਹਾਨੂੰ ਮੈਂ ਕਈ ਵਾਰ ਦੱਸਿਆ ਅੱਗੇ, ਆਪਾਂ ਵਰਤਦੇ ਨਹੀਂ ਗੇ ਹੈਗੇ ਘਰੇ, ਅਤੇ ਹਰੀਆਂ ਮਿਰਚਾਂ ਹੀ ਵਰਤਦੇ ਹੁੰਦੇ ਹਾਂ। ਬਸ ਜੀ, ਹੁਣ ਥੋੜ੍ਹਾ ਮਸਾਲਾ ਭੁੱਜੇ ਤੋਂ ਬਾਅਦ, ਸੇਕ ਲੱਗਣ ਤੋਂ ਬਾਅਦ ਵਿੱਚ ਪਾ ਦਾਂਗੇ ਸੋਇਆਬੀਨ ਦੀਆਂ ਬੜੀਆਂ ਅਤੇ ਨਾਲ ਹੀ ਪਾ ਦਾਂਗੇ ਆਲੂ। ਇਹਨਾਂ ਨੂੰ ਜਦ ਨਾ ਮਸਾਲਾ ਐਨ ਰਿੱਝ ਜੂਗਾ, ਮਸਾਲਾ ਰਿੱਝੇ ਤੋਂ ਬਾਅਦ ਆਲੂ ਅਤੇ ਬੜੀਆਂ ਦੇ ਵਿੱਚ ਰਚ ਜੂਗਾ, ਉਸ ਤੋਂ ਬਾਅਦ ਹੀ ਫਿਰ ਇਹਦੇ ਵਿੱਚ ਤਰੀ ਪਾਵਾਂਗੇ। ਤਰੀ ਦੇ ਆਪਾਂ ਜੀ 1.5 ਜੱਗ ਪਾ ਦਾਂਗੇ ਪਾਣੀ ਦਾ, ਕਿਉਂਕਿ ਜੀ ਰਿੱਝ ਰਿੱਝ ਕੇ ਫਿਰ ਤਰੀ ਘੱਟ ਜਾਂਦੀ ਆ ਅਤੇ ਫਿਰ ਦੁਬਾਰਾ ਨਹੀਂ ਪਾਉਂਦੇ ਹੈਗੇ ਆਪਾਂ, ਤਾਂ ਕਰਕੇ ਪਹਿਲਾਂ ਹੀ ਵੱਧ ਪਾ ਦਿੰਦੇ ਹੁੰਦੇ ਹਾਂ, ਤਾਂ ਜੋ ਐਨ ਬਾਅਦ 'ਚ ਗਾੜ੍ਹੀ ਜਿਹੀ ਦਾਲ ਬਣ ਜਾਵੇ। ਰਿੱਝ ਰਿੱਝ ਐਨ ਕਾਫੀ ਟਾਈਮ ਤੱਕ ਰਿਝਾਵਾਂਗੇ ਇਹਨੂੰ, ਜਦ ਨੂੰ ਆਪਾਂ ਰੋਟੀ ਪਾਣੀ ਦਾ ਕਰਾਂਗੇ ਹੈ ਨਾ, ਜਦ ਨੂੰ ਰਿੱਝ ਜੂਗੀ। ਅਤੇ ਫਿਰ ਧਨੀਆ ਪਾ ਦਾਂਗੇ ਇਹਦੇ ਵਿੱਚ। ਧਨੀਆ ਮੈਂ ਤੋੜ ਲਿਆਂਦਾ ਸੀਗਾ, ਧਨੀਆ ਤੋੜ ਕੇ ਰੱਖ ਲਿਆ ਸੀਗਾ। ਅਤੇ ਲਓ ਜੀ, ਹੁਣ ਆਪਾਂ ਨੇ ਪਾਤੀ ਪਾਣੀ ਅਤੇ ਇਸ ਤੋਂ ਬਾਅਦ ਤੜਕਾ ਲਾਉਣ ਤੋਂ ਬਾਅਦ ਹੀ ਆਟਾ ਗੁੰਨੂਗੀ। ਆਟਾ ਗੁੰਨ ਕੇ ਫਿਰ ਜਦੇ ਚੁੱਲ੍ਹੇ 'ਤੇ ਰੋਟੀ ਪਕਾ ਦਾਂਗੇ। ਰੋਟੀ ਦੀ ਵੀਡੀਓ ਤੁਹਾਡੇ ਨਾਲ ਨਹੀਂ ਸ਼ੇਅਰ ਕਰਦੇ ਹੈਗੇ। ਬਸ ਜੀ ਤੜਕੇ ਦੀ
ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਕਿਉਂਕਿ ਜੀ ਰੋਟੀ ਪਕਾਉਣ ਨੂੰ ਮੈਨੂੰ ਹਨੇਰਾ ਹੋ ਜਾਣਾ। ਅਤੇ ਆਪਾਂ ਨੇ ਬਸ ਹੁਣ ਤਰੀ ਆਪਣੇ ਹਿਸਾਬ ਨਾਲ ਪਾਤੀ ਅਤੇ ਹੁਣ ਇਹ ਰਿੱਝੀ ਜਾਊਗੀ। ਢੱਕਣ ਸਮਾਰ ਕੇ ਐਨ ਬੰਦ ਕਰ ਦਿੰਦੇ ਹਾਂ ਤਾਂ ਜੋ ਭਾਫ ਨਾ ਨਿਕਲੇ।
ਸਮਾਰ ਕੇ ਸੀਟੀ ਵਗੈਰਾ ਟਾਈਟ ਕਰਕੇ ਕੱਸ ਦਿੰਦੇ ਹਾਂ। ਅਤੇ ਆਪਾਂ ਬਲੌਗ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। Okay, bye bye, tata.